ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ, ਦੌਲਤ ਰਾਮ ਡੇਅਰੀ ਫਾਰਮ ਤੋਂ ਬਣ ਰਹੀ ਆ ਬਾਈ ਜੀ, ਜਿਸ ਦੇ ਵਿੱਚ ਬਹੁਤ ਸੋਹਣੀਆਂ ਸੁਨੱਖੀਆਂ ਤੁਹਾਡੇ ਲਈ ਦੋ ਵਹਿੜਾਂ ਲੈ ਕੇ ਹਾਜ਼ਰ ਹੋਏ ਆ। ਇੱਕ ਕਾਲੀ ਡੱਬੀ ਵਹਿੜ HF ਤੇ ਇੱਕ ਬਾਈ ਜੀ ਜਰਸੀ ਵਹਿੜ ਪੰਜਾਬ ਵਾਲੀ ਨਗੀਨਾ ਹੀ, ਬਹੁਤ ਚੰਗੀ ਵੱਛੀ ਬਾਈ ਜੀ। ਤਿੰਨ ਆ ਬਾਈ ਜੀ?
ਹਾਂਜੀ, ਤਿੰਨ।
ਇੱਕ ਬਾਈ ਜੀ ਆ ਬਾਈ ਜੀ ਹੁਣਾਂ ਕੋਲੇ ਕਾਲੀ ਡੱਬੀ ਵਹਿੜ ਆ, ਸੂਈ ਸਵਾਈ ਹੋਰ ਆ। ਤਿੰਨ ਨਗ ਆ ਇਹਨਾਂ ਕੋਲੇ ਤੇ ਤਿੰਨਾਂ ਨਗਾਂ ਦੇ ਵਿੱਚੋਂ ਕਿਸੇ ਵੀ ਵੀਰ ਦੇ ਕੋਈ ਵੀ ਪਸ਼ੂ ਪਸੰਦ ਆਵੇ, ਬਾਈ ਜੀ ਹੁਣਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣਾਂ ਦਾ ਲੈਣੇ ਆ। ਆਓ ਬਾਈ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹੈਪੀ ਹੈ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਤੇ ਕਿੰਨੇ ਨਗ ਆ ਜੀ ਆਪਣੇ ਕੋਲੇ ਕੁੱਲ ਅੱਜ?
ਅੱਜ ਆਪਣੇ ਕੋਲੇ ਜੀ ਤਿੰਨ ਆ ਜੀ, ਇੱਕ ਤਾਜ਼ੀ ਸੂਈ ਗਾਂ ਆ ਗਈ।
ਠੀਕ ਆ ਜੀ।
ਹਾਂਜੀ, ਦੋ ਗੱਭਣਾਂ ਜੀ, ਇੱਕ ਜਰਸੀ ਹੈ ਜੀ।
ਠੀਕ ਹੈ ਬਾਈ।
ਪਿਓਰ ਖੀਰੀ ਵੱਛੀ ਆ, ਪਹਿਲਾ ਸੂਆ ਹੈਗਾ।
ਪਹਿਲਾ ਨੰਬਰ ਜਰਸੀ ਵਹਿੜ।
15 ਤੋਂ 20 ਦਿਨ ਪੈਂਡਿੰਗ ਆ।
ਹਾਂਜੀ।
ਪ੍ਰੋਪਰ ਰਿਕਾਰਡ ਵਾਲੀ ਹੈਗੀ, ਆਪ ਕਿਹੜੇ ਸੀਮਨ ਦੀ ਲੱਗਿਆ, ਕਿਹੜਾ ਸੀਮਨ ਆ, ਸਾਰਾ ਪ੍ਰੋਪਰ ਰਿਕਾਰਡ ਲਿਖਤੀ ਰੂਪ ਚ ਮਿਲ ਜੂਗਾ।
ਠੀਕ ਆ ਬਾਈ ਜੀ।
ਹਾਂਜੀ।
ਤੇ ਹੁਣ ਦਿਨ ਕਿੰਨੇ ਦੱਸਿਆ ਲੈ ਜੂਗੀ?
15 ਤੋਂ 20 ਦਿਨ ਲੈ ਜੂਗੀ।
15 ਤੋਂ 20 ਦਿਨਾਂ ਦੀ ਕੱਚੀ ਆ ਬਾਈ ਜੀ, ਵੱਛੀ ਬਹੁਤ ਚੰਗੀ ਆ।
ਪਿਓਰ ਖੀਰੀ ਆ ਜਮਾ।
ਪੂਰੀ ਚੰਗੀ ਕੱਟੀ ਆ ਵੱਛੀ।
ਹਾਂ।
ਨਗੀਨਾ ਹੀ ਆ ਬਾਈ ਜੀ।
ਜਿਹੜੇ ਜਿਹੜੇ ਬੰਦੇ ਨੂੰ ਪਰਖ ਆ, ਉਹੀ ਬੰਦਾ ਫੋਨ ਲਾਵੇ।
ਹਾਂਜੀ।
ਐਵੇਂ ਕੋਈ ਫਾਇਦਾ ਨਹੀਂ ਗਾ ਉਂਗਲਾਂ ਭੰਨਣ ਦਾ।
ਠੀਕ ਆ ਬਾਈ।
ਹਾਂ, ਜਿਹੜੇ ਬੰਦੇ ਨੂੰ ਚੀਜ਼ ਦਾ ਪਤਾ, ਉਹੀ ਬੰਦਾ ਫੋਨ ਲਾਵੇ।
ਸਹੀ ਗੱਲ ਆ ਬਾਈ ਜੀ। ਵੱਛੀ ਬਹੁਤ ਚੰਗੀ ਆ ਬਾਈ ਜੀ। ਲੈ ਚਲੋ ਬਾਈ ਜੀ, ਤੋਰ ਚਾਲ ਚੈੱਕ ਕਰਾ ਦਈਏ।
ਹਾਂਜੀ।
ਲਓ ਬਾਈ ਜੀ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ।
ਹਾਂ।
ਵੱਛੀ ਪੂਰੀ ਚੰਗੀ ਆ ਬਾਈ ਜੀ, ਨਗੀਨਾ ਹੀ ਆ। ਕਿਸੇ ਵੀ ਵੀਰ ਦੇ ਪਸੰਦ ਆਵੇ, ਜਿਹੜਾ ਬਾਈ ਕੋਈ,
ਇੱਥੋਂ ਹੀ ਸਰਾਵਾਂ ਤੋਂ ਲੋਕਲ ਹੀ ਲਈ ਆਪਣੀ ਇੱਥੇ ਹੀ।
ਠੀਕ ਆ ਜੀ, ਕੋਈ ਵੀਰ ਬਰੀਡ ਤੇ ਕੰਮ ਕਰਨਾ ਚਾਹੁੰਦਾ ਤੇ ਵੱਛੀ ਬਾਈ ਜੀ ਬਹੁਤ ਜ਼ਿਆਦਾ ਚੰਗੀ ਆ।
ਬਹੁਤ ਮੈਂ ਕਹਿੰਦਾ ਵੀ ਮੇਲਿਆਂ 'ਚ ਖੜਨ ਵਾਲੀ ਆ ਗਈ ਬਾਈ ਜੀ।
ਹਾਂਜੀ।
ਕਿਸੇ ਨੂੰ ਬੰਦੇ ਨੂੰ ਕੋਈ ਵੀ ਮੰਨ ਕੇ ਚਲੋ ਵੀ ਬਾਹਲਾ ਟਾਈਮ ਬਰੀਡ ਤੇ ਕੰਮ ਕਰਨ ਦੀ ਲੋੜ ਨਹੀਂ ਪੈਣੀ, ਇਹ ਰੱਖ ਲੇ ਬੰਦੇ ਨੂੰ ਸਾਲ 'ਚ ਹੀ ਬਰੀਡ ਤਿਆਰ ਹੋ ਜੂਗੀ।
ਹਾਂ ਜੀ, ਤਿਆਰ ਹੋਈ ਹੋਈ ਆ।
ਹੋਈ ਹਵਾਈ ਆ ਗਈ ਬਰੀਡ ਤਿਆਰ, ਜਿਹੜੀ ਗੱਲ ਆ ਮੇਨ।
ਤੇ ਦੰਦੀ ਕਿਵੇਂ ਆ ਬਾਈ ਜੀ?
ਦੰਦੀ ਪਿਓਰ ਖੀਰੀ ਆ ਬਾਈ ਜੀ ਜਮਾ, ਅਜੇ ਵਿਰਲ ਵੀ ਨਹੀਂ ਪਾਈ ਗਈ, ਕੱਚੀ ਖੀਰੀ ਜਮਾ।
ਠੀਕ ਆ ਬਾਈ ਜੀ।
ਬਾਕੀ ਆਪਾਂ ਪੱਟ ਕੇ ਵੀ ਦਿਖਾ ਦਾਂਗੇ ਅੰਦਰ ਜਾ ਕੇ।
ਬਿਲਕੁਲ ਬਾਈ ਜੀ, ਕੱਚੀ ਖੀਰੀ ਵੱਛੀ, ਛੋਟੀ ਉਮਰ ਚ ਆ।
ਹਾਂ।
ਵੱਛੀ ਸੁਨੱਖੀ ਬਹੁਤ ਆ, ਪਿਓਰ ਜਰਸੀ ਆ। ਜਰਸੀ ਆਪਾਂ ਆਮ ਕਹਿ ਦਿੰਨੇ ਆ, ਪਰ ਇਹੋ ਜਿਹੇ ਨਗੀਨੇ ਘਰ ਘਰ ਨਹੀਂ ਖੜੇ ਬਾਈ ਜੀ।
ਜਮਾ ਜਮਾ ਜੀ।
ਹਾਂਜੀ, ਸ਼ੌਂਕੀ ਵੀਰ ਦੇ
ਤਿਆਰ ਕਰਨੀ ਬਹੁਤ ਔਖੀ ਆ ਜੀ ਖੀਰੀ ਵੱਛੀ ਸੂਣੀ, ਬਹੁਤ ਔਖਾ ਜੀ, ਬਹੁਤ ਜ਼ਿਆਦਾ ਔਖਾ, ਕਿਉਂਕਿ ਖੀਰੀ ਵੱਛੀ ਤਾਂ ਮੰਨ ਕੇ ਚੱਲੋ ਜਮਾ ਆਪਣੇ ਛੇਤੀ ਹੀਟ 'ਚ ਵੀ ਨਹੀਂ ਆਉਂਦੀ ਗੀ।
ਨਹੀਂ ਆਉਂਦੀ, ਨਹੀਂ ਹਾਂਜੀ ਹਾਂਜੀ, ਵੱਛੀ ਬਹੁਤ ਚੰਗੀ ਆ ਜੀ।
ਵਾਲੀਆਂ ਹੋਈ ਪਈ ਆ।
ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਨਾਲ ਸੰਪਰਕ ਜ਼ਰੂਰ ਕਰਿਓ।
ਹਾਂ, ਬੋਦੀ ਬੁੱਧੀ ਦੇਖੋ ਕਿੰਨੀ ਚੰਗੀ ਹੈਗੀ।
ਬੋਦੀ ਬਹੁਤ ਪਿਆਰੀ ਆ ਬਾਈ ਜੀ, ਫੇਸ ਕੁਆਲਿਟੀ ਦੀ ਪੂਰੀ ਚੰਗੀ ਆ।
ਟੋਆ ਟੂਆ ਮੈਂ ਕਹਿੰਦਾ 101% ਓਰੀਜਨਲ ਆ ਜਮਾ, ਕੁਆਲਿਟੀ ਵਾਲੀ ਫੁੱਲ।
ਸਹੀ ਆ ਬਾਈ। ਲੈ ਚਲੋ ਬਾਈ।
1 ਨੰਬਰ ਵੱਛੀ ਆ ਬਾਈ ਜੀ।
ਕੱਦ ਕਾਠ ਬਹੁਤ ਆ ਗਿਆ ਵੱਛੀ ਦਾ ਹਜੇ, ਨਾਲੇ ਉਮਰ ਕਿੰਨੀ ਗਾ।
ਹਾਂਜੀ ਹਾਂਜੀ, ਉਮਰ ਦੀ ਦਾ ਬੱਚੇ ਇਹਦੇ ਨਾਲ ਦੀਆਂ ਵੱਛੀਆਂ ਤੁਹਾਨੂੰ ਵੀ ਪਤਾ ਜੀ।
ਇਹਨੇ ਜਿੱਦੇ ਅੱਠ ਦੰਦ ਹੋਣਾ, ਉਹਦੇ ਦਾ ਇਹ ਇੱਥੇ ਜਾ ਵੜੂਗੀ।
ਜਾਊਗੀ ਬਾਈ ਜੀ, ਕੋਈ ਸ਼ੱਕ ਵਾਲੀ ਗੱਲ ਨਹੀਂ ਜੀ।
ਇਹ ਉਮਰ ਹੀ ਕਿਹੜੀ ਹੈ ਇਹਦਾ?
ਹਜੇ 13-14 ਮਹੀਨੇ ਉਮਰ ਹੋਣੀ ਆ ਵੱਛੀ ਦੀ।
ਮਸਾਂ ਵੱਧ ਤੋਂ ਵੱਧ।
ਹਾਂਜੀ ਹਾਂਜੀ ਹਾਂਜੀ, ਜਮਾਂ ਛੋਟੀ ਜਿਹੀ ਉਮਰ 'ਚ ਵੱਛੀ ਆ ਜੀ।
ਜਮਾਂ ਲਵੀ ਉਮਰ।
ਹਾਂਜੀ ਹਾਂਜੀ, ਲੈ ਚੱਲੋ ਜੀ। ਕਿਸੇ ਵੀਰ ਦੇ ਪਸੰਦ ਹੋਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰਿਓ। ਲਓ ਬਾਈ ਜੀ, ਕਿਸੇ ਵੀਰ ਦੇ ਪਸੰਦ ਆਵੇ ਵੱਛੀ ਬਾਈ ਜੀ, ਨਗੀਨਾ ਹੀ ਆ, ਸੋਹਣੀ ਸੁਨੱਖੀ ਆ। ਤੇ ਬਾਈ ਜੀ, ਕੀ ਕੀਮਤ ਆ ਇਹਦੀ ਕਿ?
ਇਹਦੀ ਕੀਮਤ ਦਾ ਮੁੱਲ ਕਰਨ ਨੂੰ ਭਲਾ ਜੀ ਡੇਢ ਕਰ ਦਈਏ, 1.20 ਦੀ ਦਵਾਂਗੇ।
ਠੀਕ ਆ ਬਾਈ।
ਹਾਂਜੀ, ਅੱਜ ਕੱਚੀ ਕੱਚੀ ਦਾ ਮੁੱਲ ਆਈ।
ਲਓ ਬਾਈ ਜੀ, ਵੱਛੀ ਦੇ ਹਿਸਾਬ ਨਾਲ ਬਾਈ ਜੀ ਦਾ ਮੁੱਲ ਕੋਈ ਬਾਹਲਾ ਨਹੀਂਗਾ।
ਹਾਂ, ਬਾਕੀ ਆਵੇ ਦੰਦ ਦਿਖਾ ਦਿਓ।
ਠੀਕ ਆ ਬਾਈ, ਖੀਰਿਆਂ ਦੇ ਬਾਕੀ ਤੁਹਾਨੂੰ ਵੀ ਪਤਾ ਜੀ।
ਆਉਂ ਬੱਲੇ, ਦਿਖਾਈ ਦਿੰਦੇ ਹੁਣ ਮਾੜੀ ਜੀ, ਦੇਖੋ ਜੀ।
ਹਾਂਜੀ ਬਾਈ ਜੀ, ਰੀਝ ਨਾਲ ਖੀਰੀ ਆ ਜੀ, ਦੇਖ ਲਓ ਦੰਦ।
ਐਵੇਂ ਕਹਿਣ ਦੀਆਂ ਗੱਲਾਂ।
ਠੀਕ ਆ ਬਾਈ ਜੀ, ਕਹਿਣ ਵਾਲੀ ਗੱਲ ਨਹੀਂ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰਿਓ, ਵੱਛੀ ਬਹੁਤ ਚੰਗੀ ਆ।
ਹਾਂ।
ਸੀਲ ਠੰਡੀ ਆ, ਥਣ ਥੁਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ।
ਐ ਠੋਸ ਲੇਵਾ ਬਣਾਉਣਾ ਇਹਨੇ, ਠੋਸ ਲੇਵਾ।
ਹਾਂਜੀ ਹਾਂਜੀ, ਕੱਲਾ ਕੱਲਾ ਥਣ ਪਿਆ ਜੀ, ਪੂਰੇ ਗੈਪ ਵਿਚਾਰੇ ਥਣ ਜੀ। ਤੇ ਦੂਜਾ ਨੰਬਰ ਬਾਈ ਜੀ?
ਦੂਜਾ ਨੰਬਰ ਜੀ, ਦੂਜਾ ਸੂਆ ਸੂਣੀ ਹੈਗੀ। ਹਾਂਜੀ। ਇਹਦਾ ਹਜੇ ਹਫਤਾ ਬਾਕੀ ਪਿਆ ਹੈਗਾ ਇੱਕ।
ਠੀਕ ਹੈ ਜੀ।
ਹਾਂ, ਇਹਨੇ 24-25 ਕਿਲੋ ਦੁੱਧ ਪਾਇਆ ਵਾ ਪਿਛਲੇ ਸੂਏ।
ਹਾਂਜੀ।
ਤੇ ਐਤਕੀਂ ਵੀ ਆਪਾਂ ਇੰਨਾ ਕੁ ਕਹਿ ਕੇ ਦਵਾਂਗੇ, ਪਰ ਪਲੱਸ ਵੀ ਦੇ ਸਕਦੀ ਆ।
ਠੀਕ ਆ ਬਾਈ ਜੀ। ਇਹਦੇ ਦਿਨ ਕਿੰਨੇ ਪਏ ਆ?
ਦਿਨ ਹਫਤਾ ਪਿਆ ਇਹਦਾ ਜੀ।
ਹਫਤਾ ਪਿਆ ਜੀ। ਲਓ ਬਾਈ ਜੀ, ਹਫਤਾ ਹੀ ਇਹਦਾ ਪਿਆ। ਤੇ ਬਾਈ ਜੀ ਨੇ ਦੁੱਧ ਦੇ ਰਿਕਾਰਡ ਬਾਰੇ ਤੁਹਾਨੂੰ ਦੱਸ ਹੀ ਦਿੱਤਾ। ਫੇਸ ਕੁਆਲਿਟੀ ਦੀ ਪੂਰੀ ਸੋਹਣੀ ਸੁਨੱਖੀ ਆ। ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ ਬਾਈ ਜੀ, ਕਰੋ ਤਸੱਲੀ ਪਰਖ। ਕਾਲੀ ਡੱਬੀ ਵੈੜ ਪੂਰੀ ਸੋਹਣੀ ਸੁਨੱਖੀ। ਲੈ ਚਲੋ ਜੀ। ਤੋਰ ਚਾਲ ਚੈੱਕ ਕਰੋ ਜੀ। ਥਣ ਲੇਵਾ ਬਹੁਤ ਚੰਗਾ ਕਰਮਾਂ ਵਾਲੀ। ਚਾਰੇ ਚੁੰਡਾਂ ਤੇ ਨੁੱਕਰਾਂ ਤੇ ਥਣ ਲੱਗੇ ਵੇ ਆ। ਕੱਲਾ ਕੱਲਾ ਥਣ ਆ ਬਾਈ ਜੀ, ਪੂਰੇ ਗੈਪ ਚ ਆ। ਹੱਥੀਂ ਚਵਾਈ ਵਾਲੇ ਮੁੱਠੀ ਵਾਲਾ ਥਣ ਆ ਬਾਈ ਜੀ। ਲੇਵੇ ਦੇ ਵੱਲ ਢਿੱਲਾ ਬਹੁਤ ਚੰਗਾ ਜੀ। ਮੋੜ ਲਿਆਓ ਜੀ।
ਲਓ ਜੀ, ਲਓ ਜੀ। ਠੰਡੀ ਸੀਲ ਬਹੁਤ ਆ ਭਲਾ ਜੀ, ਉੱਤੇ ਆਈਂ ਬਹਿ ਜਾਓ ਜੀ।
ਲਓ ਬਾਈ ਜੀ।
ਲਓ।
ਰਾਹ ਦੇ ਵਿੱਚ ਹੀ ਬਾਈ ਜੀ ਹੁਣੀ। ਠੀਕ ਹੈ ਜੀ।
ਥਣ ਥੁਣ ਬਹੁਤ ਹੀ ਜ਼ਿਆਦਾ ਨੇ ਚੰਗਾ, ਚਵਾਈ ਚੁਈ ਬਹੁਤ ਚੰਗੀ ਆ। ਦੇਖੋ ਗੱਭਣ ਦੀ ਆਪਾਂ ਧਾਰਾਂ ਮਾਰ ਦਿੰਦੇ ਲਓ।
ਠੀਕ ਹੈ ਜੀ। ਸੀਲ ਸਾਊ ਆ ਬਾਈ ਜੀ।
ਕਈ ਵਾਰੀ ਬੰਦੇ ਨੇ ਕਹਿੰਦੇ ਆਨਲਾਈਨ ਵੀ ਮੰਗਾਉਣੀ ਤਾਂ ਵੀ ਦੇਖੋ।
ਸ਼ਹਿਦ ਵਰਗਾ ਆਉਂਦਾ ਬਾਈ ਜੀ ਇਹ।
ਹਾਂ।
ਮੋੜ ਲਿਆਓ ਜੀ। ਬਾਈ ਜੀ ਦੇ ਥਣਾਂ ਦੀ ਫੁੱਲ ਗਾਰੰਟੀ ਆ।
ਹਾਂ, ਉੱਚੀ ਨੀਵੀਂ ਦੇਖ ਲੈ, ਥਣਾਂ ਦੀ ਗਾਰੰਟੀ ਜੀ।
ਧਾਰਾਂ ਮਾਰ ਕੇ ਤੁਹਾਨੂੰ ਹਾਂਜੀ, ਕੱਦ ਕਾਠ ਉੱਚੀ ਲੰਮੀ ਜੋ ਤੁਹਾਨੂੰ ਬਾਈ ਜਾਨਾਂ ਦੀਂਹਦਾ ਹੀ ਆ। ਥਣਾਂ ਨੂੰ ਸਾਡੀ ਗਾਰੰਟੀ। ਓਕੇ, ਕੋਈ ਵੀ ਵੀਰ ਮੰਗਵਾਵੇ ਤਾਂ ਮੰਗਵਾ ਸਕਦਾ।
ਤੋਰ ਚਾਲ ਕਰਮ ਵਾਲੀ ਦੀ ਬਹੁਤ ਚੰਗੀ ਆ। ਮੁੱਲ ਵਾੜੀ ਬਾਈ ਜੀ ਤੋਂ ਆਪਾਂ ਪੁੱਛ ਦਿੰਨੇ ਆ ਤੁਹਾਨੂੰ।
ਪੇਟ ਵਾਲੀ ਹੈਗੀ, ਦੁੱਧ ਦੇਣਾ ਹੀ ਦੇਣਾ।
ਹਾਂ ਜੀ, ਦੇਊਗੀ ਇਹ ਵੈੜ ਨੇ, ਦੁੱਧ ਨਾ ਪਾਇਆ ਤਾਂ ਪਾਊ ਕਿਹੜੀ ਜੀ?
ਦੁੱਧ ਪੇਟ ਵਾਲਾ।
ਹਾਂਜੀ, ਹਾਂਜੀ।
ਖੁੱਲੀ ਖੁੱਲੀ ਹੈਗੀ।
ਤੇ ਜਾਇਜ਼ ਕਿੰਨੇ ਦੇ ਦਾਂਗੇ ਬਾਈ ਜੀ?
ਇਹ ਜਾਇਜ਼ ਡਿਮਾਂਡ ਇਹਦੀ ਬਾਈ ਜੀ, ਮੰਨ ਕੇ ਚਲੋ ਮੁੱਲ ਕਰਨ ਨੂੰ 85 ਕਰ ਦਈਏ ਜੀ, 80,000 ਦੀ ਦੇ ਦਾਂਗੇ ਜੀ, 80,000 ਚੋਂ ਕੋਈ ਮਾਣ ਤਾਨ ਕਰ ਦਾਂਗੇ।
ਠੀਕ ਆ ਬਾਈ। ਹਾਂਜੀ। ਲਓ ਬਾਈ ਜੀ, ਥਣ ਲੇਵਾ ਇੱਕ ਵਾਰੀ ਨੇੜ ਤੋਂ ਫੇਰ ਚੈੱਕ ਕਰ ਲਓ ਉਹਦਾ। ਕੱਲਾ ਕੱਲਾ ਥਣ ਆ ਬਾਈ ਜੀ, ਕੋਈ ਫੋੜ ਨਹੀਂ, ਛਾਂਗ ਨਹੀਂ, ਚਾਰੇ ਥਣ ਪੂਰੇ ਗੈਪ 'ਚ ਲੱਗੇ ਆ। ਤੇ ਤੀਜਾ ਨੰਬਰ ਬਾਈ ਜੀ?
ਤੀਜਾ ਨੰਬਰ ਆਪਣਾ ਜੀ, ਇਹ ਨਾ ਤਾਜੀ ਸੂਈ ਸੀਗੀ ਆਪਣੇ ਕੋਲੇ।
ਹਾਂਜੀ।
ਆਪਾਂ ਗੱਭਣ ਲਿਆਂਦੀ ਸੀਗੀ।
ਠੀਕ ਆ ਜੀ।
ਤੇ ਇਹਦੇ ਥਣ ਨੂੰ ਇੱਕ ਨੂੰ ਨਾ ਇਨਫੈਕਸ਼ਨ ਹੋ ਗਈ ਤੇ ਉਸ ਤੋਂ ਬਾਅਦ ਚ ਹੋ ਗਈ ਹੈ ਤਿੱਲ।
ਹਾਂਜੀ।
ਤੇ ਇਹ ਫਾਰਮ ਚੋਂ ਲਈ ਸੀਗੀ ਆਪਾਂ।
ਠੀਕ ਆ ਜੀ।
ਇਹਨੇ ਦੁੱਧ ਪਾਇਆ ਵਾ ਸੀਗਾ 28-29 ਕਿਲੋ।
ਹਾਂਜੀ।
ਤੇ ਹੁਣ ਮੰਨ ਕੇ ਚੱਲੋ ਦੁੱਧ ਇਹਦੇ ਥੱਲੇ 12 ਕੁ ਲੀਟਰ ਹੋਊਗਾ।
ਠੀਕ ਹੈ ਜੀ।
ਕਿਉਂਕਿ ਇਹ ਥਣ ਟੀਕੇ ਟੂਕੇ ਲੱਗ ਗਏ ਸੀਗੇ।
ਠੀਕ ਹੈ ਜੀ।
ਹੁਣ ਦੁਬਾਰਾ ਦੁੱਧੋਂ ਚੱਲੀ ਆ।
ਹਾਂ, ਦੁਬਾਰਾ ਦੁੱਧ ਤੇ ਹੁਣ ਚੱਲੂਗੀ, ਦੁੱਧ ਤਾਂ ਵੀ ਪਾ ਦੂਗੀ।
ਆਪਾਂ ਪਰ ਤਿੱਲ ਕਰਕੇ ਹੀ ਦੇਣੀ ਹੈਗੀ, ਪਰ ਥਣ ਚੱਲ ਪਊਗਾ।
ਠੀਕ ਹੈ ਜੀ।
100% ਇਹ ਨਾ ਪੂਰਾ ਨਰਮ ਪੈ ਗਿਆ ਹੁਣ, ਜਿਹੜਾ ਸਾਰਾ ਸੀਗਾ। ਹਾਂਜੀ। ਇਹ ਨਰਮ ਪੈ ਗਿਆ ਹੁਣ।
ਅੱਛਾ ਜੀ।
ਤੇ ਹੁਣ ਮੰਨ ਕੇ ਚੱਲੋ ਵੀ ਕੋਈ 15-20 ਦਿਨਾਂ 'ਚ ਇਹਦੀ ਝਾਕ ਹੈਗੀ ਆ ਵੀ ਥਣ ਚੱਲਣ ਦੀ।
ਦੁੱਧ 18-20 ਲੀਟਰ ਹੱਕ ਆ ਇਹਦਾ ਹੁਣ ਵੀ ਪਾਉਣ ਦਾ।
ਦੇਊਗੀ, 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 ਤਿੰਨਾਂ ਥਣਾਂ 'ਚੋਂ ਵੀ ਦੇਊਗੀ।
ਠੀਕ ਹੈ ਜੀ।
ਖੁੱਲਾ ਡੁੱਲਾ।
ਲੈ ਤੋਰ ਕੇ ਵੀ ਵਿਖਾ ਦਈਏ ਜੀ।
ਹਾਂ, ਦਿਖਾ ਦਿੰਦੇ ਜ਼ਰੂਰ।
ਲਓ ਜੀ। ਤੋਰ ਚਾਲ ਬਾਈ ਜੀ ਇਹ ਵੀ ਚੈੱਕ ਕਰਾਉਣੇ ਆ। ਵੈੜ ਵੱਡੀ ਆ ਪੂਰੀ ਡਬਲ ਫਾਰਮ ਵਾਲੀ, ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਤੋਂ ਲੈ ਸਕਦੇ ਆ। ਬਹੁਤ ਵੀਰ ਤਿੱਲਾਂ ਦੇ ਹੀ ਸ਼ੌਂਕੀ ਆ ਜਿਨ੍ਹਾਂ ਨੇ ਲੈਣੀਆਂ ਇਹ ਤਿੱਲਾਂ, ਤੇ ਆਪਾਂ ਨੂੰ ਵੀ ਪਤਾ ਥਣ ਚਾਰੇ ਹੁੰਦੇ, ਤੇ ਇਹਨਾਂ ਨੇ ਵੀ 90-95 ਹਜ਼ਾਰ ਤੋਂ ਘੱਟ ਕਾਹਦੀ ਦੇਣੀ ਸੀਗੀ।
ਲਈ ਤਾਂ ਬਹੁਤ ਉੱਚੀ ਵੀ ਹੈ।
ਹਾਂਜੀ, ਹਾਂਜੀ। ਤੇ ਹੁਣ ਮੁੱਲ ਵੀ ਬਾਈ ਜੀ ਹੁਣੀ ਉਹੋ ਜਿਹਾ ਹੀ ਤੁਹਾਨੂੰ ਕਰਨਗੇ। ਤੋਰ ਚਾਲ ਪੂਰੀ ਚੰਗੀ ਆ। ਦੂਜੇ ਤਿੰਨ ਥਣ ਜਮਾਂ 16 ਆਨੇ ਆ।
ਘਾਟੇ ਵਾਲੀਆਂ ਵੀ ਹੁੰਦੀਆਂ।
ਹਾਂਜੀ, ਚੌਥਾ ਥਣ ਕੋਈ ਕੇਅਰ ਕਰ ਲੇ ਬਾਈ, ਦਵਾਈ ਬੂਟੀ ਦੇ ਲੇ ਤਾਂ ਹੋ ਸਕਦਾ ਚੱਲ ਵੀ ਪਵੇ।
ਆਪਾਂ ਸਾਰਾ ਜਿੰਨਾ ਵੀ ਟ੍ਰੀਟਮੈਂਟ ਵਾਲਾ ਆਪਣੇ ਕੋਲੇ ਪਿਆ ਇਹਦਾ।
ਉਹ ਤਾਂ ਬਾਈ ਦੀ ਠੀਕ ਹੈ।
ਅਗਲਾ ਕਰ ਲੇ।
ਹਾਂਜੀ, ਮਿਹਨਤ ਕਰਨ ਵਾਲਾ ਬੰਦਾ ਕਰ ਵੀ ਸਕਦਾ ਇਹਦੇ ਤੇ।
ਆਪਣੇ ਕੋਲੇ ਇੰਨਾ ਟਾਈਮ ਨਹੀਂ ਹੁੰਦਾ ਹੈਗਾ, ਕਿਉਂਕਿ ਆਪਣੇ ਕੋਲੇ ਮਾਲ ਮੂਲ ਆਉਂਦਾ ਜਾਂਦਾ ਰਹਿੰਦਾ ਹੈਗਾ, ਥਾਂ ਆਪਣੇ ਕੋਲੇ ਉਨਾ ਤੰਗ ਹੀ ਆ।
ਹਾਂਜੀ, ਵਪਾਰੀ ਬੰਦਾ ਕਿਹੜੀ ਕਿਹੜੀ ਤੇ ਕਰੂਗਾ ਜੀ ਮਿਹਨਤ? ਤੁਹਾਨੂੰ ਤਾਂ ਐ ਹੁੰਦਾ ਚਲੋ ਚਾਹੇ ਕੋਈ ਵਧਾ ਜੇ ਤੇ ਚਾਹੇ ਘਟਾ ਜੇ।
ਵਾਹ, ਕੋਈ ਹਾਂ, ਰਲ ਜਾਂਦਾ ਹੁੰਦਾ ਆਪੇ।
ਹਾਂਜੀ, ਹਾਂਜੀ, ਹਾਂਜੀ। ਆਉਣ ਜਾਣ ਵਪਾਰੀ ਕੋਲ ਤਾਂ ਆਉਣ ਜਾਣ ਪਸ਼ੂਆਂ ਦਾ ਬਣਿਆ ਰਵੇ ਤਾਂ ਖੁਸ਼ ਰਹਿੰਦਾ।
ਆਪੇ ਹੌਲੀ ਹੌਲੀ। ਖੜਾਉਂਦੇ ਕਿੰਨੀ ਹੈਗਾ ਬਸ।
ਹਾਂਜੀ, ਵੇਚਣੀ ਇਹਨਾਂ ਨੇ ਘਾਟੇ ਵਾਲੀ ਵੀ ਹੁੰਦੀ ਹੋਈ ਹੈ ਤੇ ਨਫੇ ਵਾਲੀ ਵੀ ਹੁੰਦੀ ਹੋਈ ਆ। ਰੱਖਣੀ ਨਫੇ ਵਾਲੀ ਵੀ ਨਹੀਂ ਤੇ ਘਾਟੇ ਵਾਲੀ ਵੀ ਨਹੀਂ।
ਹਾਂ।
ਤੇ ਜਿਹੜਾ ਕੋਈ ਵੀਰ ਦੁੱਧ ਤੇ ਲਾਉਣ ਵਾਲਾ, ਉਹਦੇ ਵਾਸਤੇ ਚੰਗੀ ਆ। ਬਾਕੀ ਅੱਜ ਭਾਅ ਦੇ ਹਿਸਾਬ ਨਾਲ ਮਾੜੀ ਵੀ ਹੈ ਨਹੀਂ। ਲੈ ਚੱਲੋ ਜੀ, ਵੱਡੀ ਵੈੜ ਆ ਪੂਰੀ ਫਾਰਮ ਵਾਲੀ ਬਾਈ। ਤੇ ਇਹ ਜਾਇਜ਼ ਬਾਈ ਜੀ ਕਿੰਨੇ ਦੇ ਦਾਂਗੇ ਫਿਰ ਹੁਣ ਆਪਾਂ?
ਇਹ ਜਾਇਜ਼ ਡਿਮਾਂਡ ਇਹਦੀ, ਮੁੱਲ ਕਰਨ ਨੂੰ 40 ਕਰ ਦਈਏ ਜੀ, ਤੇ ਲਾਸਟ ਇੱਕੋ ਹੀ, ਹਾਂਜੀ, 32,000 ਦੀ ਦੇ ਦੇਣੀ ਆ।
ਕਿੰਨੇ ਦੀ?
ਬਾਈ, 32।
ਠੀਕ ਆ ਬਾਈ ਜੀ, ਲੈ ਜਮਾਂ ਹੀ ਤੋਕੜਾਂ ਗਾਈਆਂ ਵਾਲਾ ਮੁੱਲ ਕਰਤਾ ਵੀਰ ਨੇ।
ਕਿਹੜੀ ਗੱਲ?
ਹਜੇ ਵੀ ਕੋਈ ਵੀਰ ਜੇ ਆਖੇ ਤਾਂ ਨਹੀਂ ਇੰਨੇ ਦੁੱਧ ਵਾਲੀ ਆਪਾਂ ਨੂੰ ਗਾਂ ਕਿਤੋਂ ਮਿਲਣੀ।
ਚਾਹੇ ਮੁੱਲ 40 ਇਹਦਾ, ਐ ਫੇਰ ਕਛਾਈਆਂ 'ਚ ਪੈ ਜਾਣਗੇ, ਇਹ 100 ਰੁਪਏ ਦੇਣਾ ਅਗਲਾ ਛੋੜ ਦਾ।
ਠੀਕ ਆ ਬਾਈ ਜੀ।
ਹਾਂ।
ਲਓ ਬਾਈ ਜੀ, ਮੁੱਲ ਬਿਲਕੁਲ ਜਾਇਜ਼ ਆ, ਤਿਲ ਦੇ ਹਿਸਾਬ ਨਾਲ ਆਪਾਂ ਨੂੰ ਵੀ ਪਤਾ, ਅੱਧ ਵੀ ਵੱਢ ਕੇ ਤੀਜੇ ਹਿੱਸੇ 'ਚ ਹੀ ਕਰਦੀ ਆ।
ਜਮਾਂ।
ਤਿੰਨ ਢੇਰੀਆਂ ਬਾਈ ਨੇ ਇਹਦੇ ਭਾਅ ਦੀਆਂ ਪਾਤੀਆਂ। ਜੇ 90,000 ਦੀ ਸੀ ਤਾਂ ਮੰਨ ਲਓ ਤਿੰਨ ਬਣ ਹੀ ਗਈਆਂ ਬਾਈ ਜੀ। ਤੇ ਲਓ ਬਾਈ ਜੀ, ਮੋਬਾਈਲ ਨੰਬਰ ਬਾਈ ਜੀ ਆਪਣਾ?
88472।
ਹਾਂਜੀ।
19571।
ਠੀਕ ਹੈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ ਬਾਈ, ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਵੀਡੀਓ ਬਾਈ ਜੀ ਆਪਣੀ ਅੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਅੱਜ ਬਾਈ ਜੀ ਹੁਣਾਂ ਕੋਲੇ ਤਿੰਨ ਨਗ ਸੀਗੇ, ਤਿੰਨੇ ਤੁਹਾਨੂੰ ਵਿਖਾਤੇ ਆ ਬਾਈ ਜੀ। ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।